ੴ ਸਤਿਗੁਰ ਪ੍ਰਸਾਦਿ ॥ ਪਾਛ ਸਾਹਿਦਸੰਮੇ ਕਬਿ ਆਵਾਜ਼ ਬਿਨ ਪੀਜੋ ਪਈ। ਅਮਰੇ ਕਰੋ ਹਾ ਦੇ ਰੱਛਾ ਪੂਰਨ ਹੋਇ ਜਿਤ ਕੇ ਇਛਾ ਤਬ ਚਲ ਮੰਨੈ ਹਮਾਰਾ ਆਪਣਾ ਜਾਣ ਕੋ ਪ੍ਰਤੀ ਪਾਰਾ। ਅਮਰੇ ਦੁਸ ਬੈਤ ਮੁਕਾਓ ਆਪਹਾਰ ਦਾ ਮਹੀਂ ਬਚਾਓ ਸੁਖੀ ਵਸੈ ਮੂਰ ਰੂਪ ਵਿਵਾਰਾ ਸੇ ਰਖਿ ਸਖ ਸੁਭੈ ਕਰਤਾਰਾ। ਮੂਰ ਰਚਣ ਜਿ ਕਰਦੈ ਕਰੀਐ ਸਭੈ ਇਨ ਕੋ ਹੱਡ ਸੰਗਰੀਐ ਪੂਰਨ ਹੋਇ ਹਮਾਰੀ ਆਸਾ ਤੋਰੁ ਪਜਣ ਕੀ ਰਹੇ ਪਿਆਸਾ।

ਜਮੁਨ ਕਾਲ ਜੋ 20 ਵਕਿਓ ਵੇਦਰਾ ਵਰ ਮਾ ਜੋਤੀ ਉਹ ਜਵਨ ਕਾਲ ਸਭ ਲੋਕ ਸਵਾਰਣੰਸ ਨਰਹਿ ਤਾਏ ਹਮਾਰਾ ਜਵਨ ਕਾਲ ਸਦਕਤ ਬਨਾਵ ਦੇਵਦਾ ਜਸਨਾ ਬਜਾਇਓ ਆਦ ਅੰਤੇ ਕੇ ਉਤਾਰਾ ਸੋਈ ਗੁਰੂ ਸਭ ਜਿਓ ਹਮਾਰਾ ਨਮਸਕਾਰ ਤੇ ਸੇ ਕੋ ਹਮਾਰੀ ਸਭ ਪ੍ਰਜਾ ਜਨੇ ਆਪ ਸਵਾਰੀ ਸੇਵ ਕਣ ਕੋ ਸੇਵ ਗੰਸੁਕ ਬਿਯੋ ਸਤਰੰਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣ ਭਲੇ ਬਰੇ ਕੀ ਪੀਰ ਪਛਾਨਤ ਕੀਟੀ ਦਾ ਕੁੰਤੀ ਰਸੂਲਾ ਸਭ ਪ੍ਰੇ ਕਰਪਾ ਰਿਸਕਰਪੁਲਾ ਸੰਤਾਂ ਨੂੰ ਭਾਈ ਤੇ ਦੁਖੀ ਸੁਖ ਪਾਈ ਸਾਧਨ ਕੇ ਸੁਖੀ ਇਹ ਕੀ ਕੀ ਭੀਉ ਪਛਾਨੈ ਘਟ ਘਟ ਕੇ ਵਡ ਵਡ ਕੀ ਜਾਣੈ ਜਬ ਰਖਿ ਗ੍ਰਹਿ ਕਰਿ ਤਾਰਾ ਪਰਜਾ ਤਰਤ ਤਬ ਦੇਹਿ ਵਿਪਾਰੈ ਜਬਾ ਕਰਤਿ ਕਾ ਤੋਹੁ ਕਬਹੁ ਤੁਮ ਮੈਂ ਮਿਲਤਿ ਦੇਹਿ ਤਤ ਸਭਹੁ ਜੇਤੇ ਵਰਨ ਸਿਰਿ ਸਭ ਤਾਰੇ ਆਪਿ ਆਪਣੀ ਭੂਰੀ ਉਚਾਰੇ ਤੂੰ ਸਭਿ ਤੇ ਰਤਿ ਨਿਰਾਣ ਜਾਣਤ ਭੇਦ ਭੇਦ ਰਿਆਲ ਨਿਰੰਕਾਰ ਨਿਰਮਕਾਰ ਨਿਲੰਬੇ ਆਦਿ ਨੀਲ ਨਾਦਿ ਅਸੰਭ ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਪੀਵ ਨ ਭਾਵਤ ਭੇਦਾ ਤਾ ਕੋ ਕਰਪਾ ਹਰਿ ਨਮਾਨਤ ਮਹਾ ਮੁੜਕਸ ਭੇਦਨਾ ਜਾਣਤ ਮਹਾਦੇਵ ਕੋ ਕਹਿ ਦਸ ਰਾ ਸਿ ਨਰੰਕਾਰ ਕਾ ਚੀਨਿਤ ਨਹਿ ਭੇਵ ਆਪ ਹੀ ਆਪਣੀ ਬੁਧ ਹੈ ਜੇਤੀ ਵਰਨਤ ਪਿੰਨ ਪਿੰਨ ਤੁਹਿ ਦੇਤੀ ਤੁਮਰਾਲਾ ਖੰਡਾ ਦੇ ਬਸਾਰਾ ਕੈਵ ਸਦਾ ਬ ਤੁਮ ਸੰਸਾਰਾ ਵਿਕਰੂਪਨੂਪ ਸਰੂਪਾ ਰੰਗ ਪਿਉ ਰਾਵ ਕਹੀ ਭੂਪਾ ਅੰਦਰ ਜੇਰੇ ਸੇ ਤਰੇ ਕੇ ਨਿਤ ਕੋ ਜ ਕਾਨ ਬਹੁ ਰਾਈ ਜੀਨੇ

ਕਿਰਪਾ ਦਰਸਨ ਜਾਈਨ ਰਹੋ ਤਾਂ ਕਿ ਤਾ ਤੁਨ ਕੋ ਮੋਹ ਰਹੋ ਰਿਦ ਸਦੁ ਪਰਮੋ ਸਭ ਹੋਇ ਜਿਸ ਸਾਸ ਤਕੇ ਨਾ ਕੋਈ ਇੱਕ ਬਾਰ ਜੇ ਤੁਮੈ ਸੁਮਾਰਾ ਕਾਲ ਫਾਸਿ ਤਾਇ ਬਾਰਾ ਜੰਨਰ ਨਾਮ ਤੇ ਹਰੋ ਕਹਾ ਦਰਿ ਦੁਸਦੋਗ ਤੇ ਰਹਾ ਖੜੇ ਕੇਤ ਮੈਂ ਸਰਨ ਤੇ ਹਾਰੀ ਆਪ ਹਰ ਦਲੇ ਹੋ ਬਾਰੀ ਸਰਬ ਤੋਰ ਮੋ ਸੁਹਾਏ ਦਿਸ ਦੋਗ ਤੇ ਲਿਹੁ ਬਚਾਈ ਕਰੂ ਕੇ ਤੁਮੈ ਸ੍ਰਿਣੀ ਤੇ ਹਾਰੀ ਆਪਹਾਰ ਦਲਹਿ ਹੋ ਬਾਰੀ ਸਰਬothor ਮਹੂ ਸੁਹਾਇ ਦਸਦੋ ਬਲਹਿ ਹੋ ਬਚਾਈ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ